ਜਾਣ ਪਹਿਚਾਣ ਦੇ।
ਲੋ ਵੀ ਉਹ ਕਿਤੇ ਕਹੋ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ। ਰਾਤ ਨੂੰ ਵਲੌਗ ਆਪਾਂ ਸਟਾਰਟ ਕਰ ਲਿਆ ਤੇ ਅੱਜ ਦੀ ਮੇਰੀ ਬਾਤ ਸੁਣ, ਅੱਜ ਦੀ ਰਾਤ ਆਪਾਂ ਆਪਣੇ ਭਰਾਵਾਂ ਕੋਲ।
ਯਾਰ ਬਹੁਤ ਘੈਂਟ ਬਣੀ। ਯਾਰ ਭੈਣ ਦੀ।
ਇੱਧਰ ਦੇਖ।
ਝੰਡਾ ਪੱਟਿਆ ਨਾ ਬਹੁਤ।
ਆ ਦੇ, ਅੱਜ ਦੀ ਰਾਤ ਆਪਾਂ ਆਪਣੇ ਭਰਾਵਾਂ ਕੋਲ ਰਹਿਣਾ ਐ। ਦੱਸ ਕੋਈ ਤੂੰ ਇੱਥੋਂ। ਓਏ ਏਦਾਂ ਨਹੀਂ ਕਹਿਣਾ। और भैया, बढ़िया। ब्लॉग देखो, हमारा ब्लॉग बनता है यूट्यूब पे। ਤੇ ਸਬਜ਼ੀ ਆ ਗਈ ਆ। ਤੇ ਉਸਤਾਦ ਹੈਂ, Jugraj sidhu vlog। ਤੇ ਏਸੀ ਚੱਲਣ ਡਿਆ ਤੇ ਅੱਜ ਆਪਾਂ ਰਾਤ ਇੱਥੇ ਕੰਟੇਨਰਾਂ 'ਚ ਹੀ ਕਰਨੀ ਆ ਵਿਸ਼ਰਾਮ। ਤੇ ਗਿਆਨੀ ਭਾ, ਗਿਆਨੀ ਭਾ। ਗਿਆਨੀ ਭਾ ਆ ਗਿਆ ਆਪਣਾ। ਆਪਣਾ ਬਲੌਗ ਦਾ ਆਪਾਂ ਬਲੌਗ ਸ਼ੁਰੂ ਕਰਤਾ ਅੱਜ ਇੱਥੋਂ ਹੀ। ਇੱਥੋਂ ਬਲੌਗ ਸ਼ੁਰੂ ਕਰਤਾ ਅੱਜ।
ਬਣਾਇਆ ਬਹੁਤ ਬੜਾ ਵਧੀਆ ਯਾਰ।
ਕੱਲ੍ਹ ਬਲੌਗ ਨਹੀਂ, ਉਹ ਬਣਾਈ ਸੀ ਆਪਾਂ ਜਿਹੜੀ ਵੀਡੀਓ, ਉਹ ਯੂਟਿਊਬ ਤੇ ਸਾਲਿਆਂ ਨੇ ਉਸੇ ਟਾਈਮ ਉਹ ਉਹਨਾਂ ਨੇ ਬੰਦ ਕਰਤੀ।
ਬੈਨ ਕਰਤੀ ਸਾਲੀ।
ਬੈਨ ਨਹੀਂ ਕੀਤੀ, ਵਾਰਨਿੰਗ ਭੇਜੀ, ਵਾਰਨਿੰਗ। ਪਰ ਚੱਲ ਗਈ ਆ ਤਾਂ।
ਇਹ ਵੀਡੀਓ ਨਹੀਂ ਪੈ ਚਾੜਨੀ, ਲੜਾਈ ਵਾਲੀ ਵੀਡੀਓ ਆ ਜਾਂਦੀ ਨਾ, ਇਹ। ਲੜਾਈ ਪੈ ਜਾਂਦੀ ਇਹਦੇ।
ਲੜਾਈ ਕਾਹਦੀ ਪੈਣੀ? ਆਪਾਂ ਤੇ ਸੱਚ ਹੀ ਬੋਲਿਆ ਸੀ। ਇਹ ਚ ਕਾਹਦੀ ਲੜਾਈ ਪੈਣੀ ਹੈਂ? ਡਰਨਾ।
ਕਿੰਨੀ ਦੇਰ ਹੁੰਦੇ ਨੇ ਯਾਰ?
ਇਹ ਕਹਿੰਦਾ ਮੈਂ ਮਾਝੇ ਵਾਲਾ ਆ, ਲੱਗਦਾ ਤੈਨੂੰ? ਹਾਂ।
ਨਹੀਂ ਆ, ਮਾਝੇ ਵਾਲੇ ਹੀ ਮਾਝੇ ਵਾਲੇ ਆ, ਮਾਝੇ ਵਾਲੇ ਆ।
ਹੈਂ? ਵਾਹ, ਠੀਕ ਆ। ਮਾਝਾ ਮਾਝਾ ਕਰਾਈਏ ਵੀ।
ਕਿੰਨੀ ਦੇਰ ਨੂੰ ਆਓਗੇ?
ਤੇ ਅੱਜ ਦਾ ਆਪਾਂ ਰਾਤ ਇੱਥੇ ਹੀ ਸੌਣਾ ਹੈ, ਵਿਸ਼ਰਾਮ ਕਰਨਾ ਹੈ। ਉਹ ਲੈ ਵੀ ਮਿੱਤਰੋ, ਅੱਜ ਦੀ ਸਵੇਰ ਚੜ੍ਹ ਗਈ ਆਪਾਂ ਨੂੰ ਪਲਾਂਟ 'ਚ। ਉਸੇ ਲੀੜਿਆਂ 'ਚ, ਉਸੇ ਬੂਟਾਂ 'ਚ, ਉਸੇ ਹੱਥਾਂ ਨਾਲ, ਉਸੇ ਪੈਰਾਂ ਨਾਲ। ਤੇਰੇ ਹੱਥ ਪੈਰ ਨਾਲ ਆ ਕੇ ਦੇਖ ਲਾ, ਮੱਛਰ ਤੇ ਨਹੀਂ ਖਾ ਗਿਆ?
ਮੱਛਰ ਸਾਲੇ ਖਾ ਗਿਆ ਪੂਰਾ, ਦਿਖਾ।
ਓਹੋ।
ਕਾਲੇ ਹੋ ਗਏ ਯਾਰ, ਇਹ ਯਾਰ ਠੰਡ ਬਹੁਤ ਲੱਗੀ।
ਤੇ ਦਿਨ ਚੜ੍ਹ ਗਿਆ। ਮੈਂ ਹੀ ਉੱਠ ਕੇ ਰਾਤ ਪਹਿਲਾਂ ਉਹਨਾਂ ਬੱਤੀ ਬੁੱਤੀ ਕੱਟ ਛੱਡੀ, ਮੁੜ ਕੇ ਅਸੀਂ ਸੁੱਤੇ ਉਹਨਾਂ ਨਾਲ ਲਾ ਕੇ ਰੋਟੀ ਖਾ ਕੇ, ਤੇ ਸਵੇਰੇ ਫੇਰ ਉਹਨਾਂ ਕਿੰਨੇ 5 ਵਜੇ ਕਿ 6 ਵਜੇ ਫੇਰ ਕੱਟਤੀ ਬੱਤੀ। ਬੜਾ ਔਖਾ ਹੋਇਆ, ਮੱਛਰ ਬਹੁਤ ਲੜਦਾ। ਤੇ ਆਪਾਂ ਕਰੇਨਾਂ ਤੇ ਆ ਗਏ ਆ। ਹੁਣ ਆਪਾਂ ਕਰਦੇ ਹਾਂ ਉਹਨਾਂ ਦੀ ਵੇਟ, ਜਿੰਨਾ ਚਿਰ ਉਹ ਨਹੀਂ ਆਉਂਦੇ। ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅੱਗੇ ਕੀ ਕੀ ਹੁੰਦਾ, ਬਲੌਗ ਕੰਟੀਨਿਊ ਹੁੰਦਾ ਕਿ ਨਹੀਂ ਹੁੰਦਾ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਕਿਰਪਾ ਕਰੀਂ ਸਤਿਗੁਰੂ।
ਓਏ। ਇੱਧਰ ਯਾਰ ਡੀਜੇ ਚੱਲਣ ਡਿਆ।
ਉਹ ਗੈਂਟਰੀ ਦਾ।
ਗੈਂਟਰੀ ਤੇ ਖਲੋਤੀ।
ਗੈਂਟਰੀ ਨਹੀਂ, ਕੰਟੇਨਰ ਦੇ
ਹਾਂ। ਆਹ ਜਿਹੜੇ ਕੱਲ੍ਹ ਫਰੇਮ ਲਾਏ, ਇੱਕ ਇੱਧਰ ਲਾਇਆ ਸੀ, ਇੱਕ ਉਹ ਪਰਲੇ ਤੇ ਲਾਇਆ। ਇਹਨਾਂ ਦੇ ਜਾਣੇ ਘੱਟ ਆ। ਕੱਲ੍ਹ ਨੂੰ ਜਾਂਦੇ ਜਾਂ ਪਰਸੋਂ ਜਾਂਦੇ, ਇੱਕ ਦੋ ਦਿਨਾਂ ਚ ਜਾਣ। ਕਿੱਥੇ ਬਹੀਏ ਹੁਣ ਆਪਾਂ?
ਇੱਥੇ ਬੈਠੀ ਬੋਲ, ਰਾਤ ਇੱਥੇ ਬੈਠੀ ਗੱਡੀ।
ਵਾਹਿਗੁਰੂ। ਇੱਥੇ ਬੈਠੇ ਰਹੇ 10 ਵਜੇ ਤੱਕ, 10-11 ਵਜੇ ਤੱਕ ਆ ਪੱਥਰ ਤੇ ਬੈਠੇ ਰਹੇ ਇਦਾਂ ਹੀ, ਜਿੱਦਾਂ ਆ ਬੈਠਾ ਇਦਾਂ ਹੀ। ਸੋਚ ਰਹੇ ਕੀ ਹੋਊਗਾ।
ਕੁਝ ਨਹੀਂ ਹੋਊਗਾ ਜ਼ਿੰਦਗੀ ਦਾ।
ਜ਼ਿੰਦਗੀ ਦਾ ਕੀ ਹੋਊਗਾ? ਆਏ ਨਾ ਰਾਤ ਨਹਾਤੇ ਤੇ ਹੁਣ ਵੀ ਬੜਾ ਹੋਰ ਤਰ੍ਹਾਂ ਦਾ ਮਹਿਸੂਸ ਜਿਹਾ ਹੁੰਦਾ। ਨਹੀਂ ਤੇ
ਕਮਰੇ ਜਾਣਾ ਵਾ, ਕਮਰੇ ਜਾਣਾ ਯਾਰ, ਕੱਪੜੇ ਧੋਈਏ।
ਨਹੀਂ ਤੇ ਇਸ ਵੇਲੇ ਨੂੰ ਮੈਂ ਉੱਠ ਕੇ ਨਹਾ ਧੋ ਕੇ ਆਇਆ, ਫਰੈਸ਼ ਹੋ ਕੇ ਰੈਡੀ ਹੁੰਦਾ। ਲੋ ਵੀ ਮਿੱਤਰੋ, ਪਲਾਂਟ ਚੋਂ ਬਾਹਰ ਨਿਕਲ ਕੇ ਆਏ ਚਾਹ ਵਾਲੀ ਦੁਕਾਨ ਤੇ, ਤੇ ਚਾਹ ਪੀ ਕੇ ਤੇ ਬੈਠੇ। ਬਹੁਤ ਬੁਰਾ ਹਾਲ ਹੁੰਦਾ ਅੱਜ। ਨਾ ਤੇ ਨਹਾਤੇ ਆ, ਹੋਰ ਜਿਸ ਤਰ੍ਹਾਂ ਮਹਿਸੂਸ ਹੋਈ ਜਾਂਦਾ। ਇੱਧਰ ਆਨਲਾਈਨ ਗਰੀਸ ਸਰਵਿਸ, ਜਿੱਥੇ ਮਰਜ਼ੀ ਗਰੀਸ ਕਰਾਓ। ਕਰਾਉਣੀ ਗਰੀਸ? ਗੋਡਿਆਂ ਨੂੰ ਕਰਾ ਲਈਏ ਮੇਰਾ ਇਰਾਦਾ ਹੈ।
ਗੋਡਿਆਂ 'ਚ ਰਹਿ ਗਏ।
ਗੋਡੇ 'ਚ ਰਹਿ ਗਏ ਆ। ਇੱਧਰ ਗੱਡੀਆਂ ਗੁੱਡੀਆਂ ਜ਼ਿਆਦੀਆਂ ਨਾ, ਤਾਂ ਕਰਕੇ ਇਹਦੇ ਪੈਸੇ ਬਣ ਜਾਂਦੀ ਹੋਣੀ ਦਿਹਾੜੀ ਚੰਗੀ। ਮੈਂ ਤਾਂ ਨਾ ਇਹੋ ਕੰਮ ਖੋਲ੍ਹ ਲਈਏ ਸਹੀ। ਘੱਟੋ ਘੱਟ ਵੀ ਇਹ 2000 ਰੁਪਈਆ ਦਿਹਾੜੀ ਪਾਉਂਦਾ।
ਹਾਂ ਯਾਰ, ਇੰਨੀ ਕਿੱਥੇ
ਪਾਉਂਦਾ ਹੋਊ ਯਾਰ, ਜਿੰਨੀਆਂ ਗੱਡੀਆਂ ਦੇ।
ਹੁਣ ਦੇਖੋ ਕਿਲੋ ਪਿੱਛੇ ਕਿੰਨੇ ਪੈਸੇ ਲੈਂਦਾ ਹੋਣਾ।
ਆਹੋ, ਉਹ ਤੇ ਉਹਨੂੰ ਹੀ ਪਤਾ ਹੋਊ। ਚਾਹ ਪੀਤੀ, ਅਜੇ ਵਾਸੀਆਂ ਮਾਰੀ ਜਾਣਾ। ਲੋ ਵੀ ਆਪਾਂ ਆਣ ਕੇ ਸੁੱਤੇ ਸੀ ਕੰਮ ਤੋਂ, ਨੀਂਦ ਬਹੁਤ ਆਉਂਦੀ ਆ। ਮੇਰੀ ਚੱਪਲ ਕੌਣ ਤੋੜ ਗਿਆ? ਇਹ ਧੱਕਾ ਭਾਜੀ। ਤੇ ਆਪਾਂ ਮੰਗਾਏ ਕੱਪੜੇ ਪੰਜਾਬ ਤੋਂ, ਤੇ ਉਹ ਆ ਗਏ ਔਰ ਕੋਰੀਅਰ ਵਾਲੇ ਤੋਂ ਫੋਨ ਆਇਆ, ਉਹ ਲੈਣ ਚੱਲੇ ਆ ਹੁਣ। ਦੇਖਦੇ ਆ ਕੱਪੜੇ ਕਿੱਦਾਂ ਦੇ ਨਿਕਲਦੇ, ਕਿੱਦਾਂ ਦੇ ਨਹੀਂ। ਮੰਗਾਏ ਤੇ ਆਪਣੇ ਯਾਰਾਂ ਬੇਲੀਆਂ ਕੋਲ ਹੀ, ਰਿਸ਼ਤੇਦਾਰਾਂ ਕੋਲ ਹੀ, ਮਤਲਬ ਰਿਸ਼ਤੇਦਾਰੀ ਚ ਆਪਣੇ ਭਣੇਵੇਂ ਲੱਗਦੇ, ਜਿਨ੍ਹਾਂ ਕੋਲੋਂ ਆਪਾਂ ਕੱਪੜੇ ਮੰਗਾਏ। ਹੈਂ? ਭਣੇਵੇਂ ਲੱਗਦੇ ਆਪਣੇ, ਜਿੱਥੋਂ ਆਪਾਂ ਕੱਪੜੇ ਮੰਗਾਏ। ਤੇ ਅੱਜ ਪਹੁੰਚੇ ਹਫ਼ਤੇ ਬਾਅਦ। ਚੱਲਦੇ ਆਂ ਆਪਾਂ ਲੈਣ।
ਤੋਬਾ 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 ਗਰਮੀ। ਰੂਮ ਚੋਂ ਬਾਹਰ ਨਿਕਲਦੇ ਆ ਸਾਰੀ ਇੰਨੀ ਧੁੱਪ ਆ ਨਾ।
ਪਰਨਾ ਦੇਖਾ ਹੁਣ ਇਹ ਗਿੱਲਾ ਲੈ ਗਿਆ, ਸੁੱਕ ਵੀ ਗਿਆ।
ਤੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਆਣ ਕੇ, ਕੱਪੜੇ ਨਾਲੇ ਦਿਖਾਵਾਂਗੇ ਤੁਹਾਨੂੰ ਤੇ ਨਾਲੇ ਆਪਾਂ ਲੈ ਆਈਏ, ਫਿਰ ਆਣ ਕੇ ਮਿਲਦੇ ਆ।
ਇਹ ਤੇ ਦੁਬਈ ਤੋਂ ਵੀ ਬੁਰਾ ਹਾਲ ਹੈ।
ਲੈ ਪਿਆ ਮਿੱਤਰੋ, ਪਾਰਸਲ ਆ ਗਿਆ ਆਪਣਾ, ਇੱਕ ਪਾਰਸਲ ਹੋਰ ਲੈ ਵੀ।
ਇੱਕ ਆ ਗਿਆ ਜੀ।
ਬਹੁਤ ਬਹੁਤ ਧੰਨਵਾਦ ਜੀ ਪਾਰਸਲ ਕਰਨ ਵਾਲਿਆਂ ਦਾ, ਕੱਪੜੇ ਪਹੁੰਚਾਉਣ ਵਾਲਿਆਂ ਦਾ।
ਅੱਗੇ ਨੰਗੇ ਰਹਿਣ ਦੇ ਸੀ।
ਦੇਖ ਵੀ ਲੈ ਕੇ ਹੁਣ ਚੱਲਦੇ ਆਪਾਂ ਰੂਮ 'ਚ, ਫਿਰ ਖੋਲਾਂਗੇ। ਆ ਪੁੱਛ ਗਿਆ ਨਾ।
ਕਿੰਨਾ ਕਲਿੱਪ ਬਣਾਉਣਾ?
ਕਿੰਨਾ ਕਲਿੱਪ ਬਣਾ ਲਾ।
ਬਾਕੀ ਟੇਪ ਟੂਪ ਖੋਲ ਕੇ ਬਾਕੀ ਜੋ ਕੱਪੜੇ ਅੰਦਰਲੇ।
ਆਹ ਤੇ ਟੇਪ ਬਾਅਦ ਚੋਂ ਥੋੜੀ ਜਿਹੀ ਬਣਾ ਲਾ। ਪਹਿਲਾ ਲੋਅਰ
ਇਹ ਸ਼ਮੀ ਬਦਮਾਸ਼ ਦਾ।
ਓਏ ਮੇਰਾ, ਮੇਰਾ ਭਾਈ, ਮੇਰਾ ਭਾਈ ਦੂਜੀ ਟੀ-ਸ਼ਰਟ।
ਇਹ ਮੇਰਾ ਵਾ, ਮੇਰਾ ਭਾਜੀ। ਆਹ ਦੇਖ ਟੀ-ਸ਼ਰਟ ਬਦਮਾਸ਼ ਦੀ।
ਹਾਂ, ਐਮ ਸਾਈਜ਼।
ਦੋ। ਇਹ ਵੀ ਸ਼ਮੀ ਬਦਮਾਸ਼।
ਤਿੰਨ।
ਇਹ ਵੀ ਸ਼ਮੀ ਬਦਮਾਸ਼।
ਮੇਰਾ ਸਾਈਜ਼ ਵੇਖ ਲੈਂਦੇ ਫਿਰ ਦੱਸੋ।
ਐਮ ਹੈ, ਐਮ ਹੈ, ਬਲੈਕ ਕਲਰ ਹੈ, ਦੇਖਾਂ।
ਐਮ। ਮੇਰੀ ਬਲੈਕ ਕਲਰ
ਇਹ ਤੇਰੀ ਹੈ, ਇਹ ਤੇਰਾ ਸਾਈਜ਼ ਹੈ, ਮੇਰਾ ਨਹੀਂ। ਆ ਇਹ ਤੇਰੀ।
ਇਹ ਮੇਰੀ।
ਲੈ ਬਦਮਾਸ਼।
ਲੈ ਬਾਬਾ,
ਆ ਸ਼ਮੀ ਬਦਮਾਸ਼ ਦੀ।
ਆ ਹੀ ਤੇਰੀ, ਇਹ ਮੇਰੀ।
ਕਿੰਨਾ ਫਰਕ ਹੈ
ਹੈਂ? ਇਹ ਤੇਰੀ।
ਯਾਰ। ਦੇਖਿਆ ਮੇਰੇ ਨਿੱਕੇ ਨੇ, ਮੇਰੇ ਐਲ ਸਾਈਜ਼ ਆਂਦਾ, ਇਹਨੂੰ ਬੋਲਣ ਟੈਟ ਨਹੀਂ ਅੰਕਲ।
L size.
ਆ ਸ਼ਮੀ ਬਦਮਾਸ਼ ਦਾ।
ਆਹ ਲੋਅਰ ਤੇਰੇ ਆ ਤਿੰਨੇ। 1 2 3 4।
ਯਾਰ ਉਹਨੇ ਗ੍ਰੇ ਕਲਰ ਕਿਆ ਨਹੀਂ ਭੇਜਿਆ ਯਾਰ?
4। ਕਿਹੜਾ
ਕਲਰ ਹੁਣ ਤਰੇ ਭੇਜੀ ਓੜੇ ਯਾਰ ਹੁਣ।
ਹੁਣ ਪਰੇ ਆਪੇ ਜਿਹੜੇ ਜਿਹੜਾ ਤੂੰ ਸਿਲੈਕਟ ਕੀਤਾ, ਵੀਡੀਓ ਕੱਟ ਦੇ।
ਯਾ ਯਾਰ।
ਜਿਹੜਾ ਜਿਹੜਾ ਤੂੰ ਸਿਲੈਕਟ ਲਈ ਭਈ ਮੈਂ ਤੇਰਾ ਮੁੰਡਿਆਂ ਨੇ ਪੰਜਾਬ ਵਾਲੀਆਂ ਇੱਕੋ ਜਿਹੀਆਂ ਪਾਈਆਂ ਦੋਵਾਂ। ਦਿਖਾ ਓਏ। ਪੰਜਾਬ ਵਾਲੀਆਂ ਜਿਹੜੀਆਂ ਨਵੀਆਂ ਮੰਗਾਈਆਂ ਤੇ ਬਾਕੀ ਲੀੜੇ ਅਜੇ ਪਾਏ ਨਹੀਂ, ਉਹ ਆਪਾਂ ਪਾਵਾਂਗੇ ਬਾਅਦ ਚੋਂ।
ਬਾਕੀ ਉੱਚੇ ਹੋ ਗਏ।
ਬਾਕੀ ਉੱਚੇ ਹੋ ਗਏ। ਮੁੰਡੇ ਦੇ ਦੋ ਲੋਅਰ ਆਏ, ਉਹ ਪੀਲੇ ਹੋ ਗਏ। ਤੇ ਅੱਜ ਆਪਾਂ ਅੱਗੇ ਸੌਦਾ ਸੂਦਾ ਲੈ ਕੇ ਆਏ ਆ, ਬੜਾ ਭਾਰਾ।
ਉਹ ਦੇਖਣੀ ਕੀ ਪਕੜ ਕੇ ਆਂਡੀ ਫੜ ਫੜ ਫੜਵਾ ਲੈਣਾ ਇਹਨੂੰ ਲਿਫਾਫਾ ਦੇਣਾ।
ਇੱਧਰ ਟੈਂਟ ਲੱਗਾ, ਇੱਧਰ ਵਿਆਹ ਹੋਇਆ ਦੁਪਹਿਰੇ ਦੋ ਕੁੜੀਆਂ ਦਾ।
ਮੇਰੀ ਬਰਾਤ ਹੀ।
ਛੋਟਾ ਬੇਬੀ, ਛੋਟਾ ਬੇਬੀ ਯਾਰ।
ਤੇ ਹੁਣ ਆਪਾਂ ਬਣਾਉਣ ਲੱਗੇ ਰੋਟੀ ਪਾਣੀ ਤੇ ਮਿਲਦੇ ਆ ਤੁਹਾਨੂੰ ਮਿੱਤਰੋ, ਆਜੋ। ਮਿੱਤਰੋ, ਆਪਾਂ ਆਏ ਆ ਵਿਆਹ ਵੇਖ ਤੇ ਬੈਂਡ ਬਾਜਾ ਇਹਨੂੰ ਫੜਾਉਣਾ। ਤੂੰ ਪਾ ਕੇ ਵੇਖ ਗਲ ਚ ਕਿੱਦਾਂ ਦਾ ਲੱਗਣਾ।
ਮੈਂ ਹੁਣ ਮੇਰੇ ਕੋਲ ਪੁੱਠਾ ਨਿਕਲਣਾ ਸੀ, ਹੁਣ ਜ਼ੋਰ ਲੱਗਣਾ ਹੀ ਹੈਂ। ਅੱਗੋਂ ਤੋਂ ਲੱਗਣਾ ਲੱਗਾ, ਪਿੱਛੋਂ ਵੀ ਜ਼ੋਰ ਲੱਗਣਾ।
ਪਿੱਛੋਂ ਫੁੱਸ ਫੁੱਸ ਕਰੀ ਜਾਣਾ ਇਹਨੂੰ। ਆਓ ਵੀ ਮਿੱਤਰੋ, ਇੱਥੋਂ ਦਾ ਵਿਆਹ ਦਾ ਮਾਹੌਲ।